ਸਾਡੇ ਫਿਲੌਰ ਤੋਂ ਐਸਡੀਐਮ ਪਰਲੀਨ ਕੌਰ ਬਰਾੜ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਂਝ ਪਿੰਡ ਤੋਂ ਕੁਲਵਿੰਦਰ ਸਿੰਘ ਜੀ, ਜਿਹੜੇ ਆਪਣੇ ਸਾਥੀਆਂ ਦੇ ਨਾਲ ਜਿਹੜਾ ਇਸ ਮਿੱਟੀ ਦੀ ਸੇਵਾ ਕਰਨ ਵਾਸਤੇ ਇੱਕ ਟਿੱਪਰ ਔਰ ਟਰਾਲੀਆਂ ਲੈ ਕੇ ਪਹੁੰਚੇ ਆ ਔਰ ਉਮੀਦ ਸਾਨੂੰ ਜਤਾਈ ਹੈ ਕਿ ਹੋਰ ਵੀ ਜਿੰਨੀ ਮਿੱਟੀ ਦੀ ਲੋੜ ਹੋਈ ਅਸੀਂ ਲੈ ਕੇ ਪਹੁੰਚਾਂਗੇ। ਸਾਰੇ ਨਗਰ ਵੱਲੋਂ, ਸਾਰੇ ਪਤਵੰਤੇ ਸੱਜਣਾ ਵੱਲੋਂ, ਸਾਡੀ ਤਲਵੰਡੀ ਪੰਚਾਇਤ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਤੁਸੀਂ ਇੱਥੇ ਮਿੱਟੀ ਲੈ ਕੇ ਆਏ ਹੋ, ਕੱਲ ਤੁਸੀਂ ਇੱਥੇ ਪਰਸੋਂ ਫਰੂਟ ਵੀ ਲੈ ਕੇ ਆਏ ਸੀ, ਕੱਲ ਲੰਗਰ ਲੈ ਕੇ, ਤੁਹਾਡਾ ਕੀ ਕਹਿਣਾ ਚਾਹੀਦਾ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਸੇਵਾ ਦੇ ਲਾਇਕ ਤਾਂ ਅਸੀਂ ਨਹੀਂ ਹੈਗੇ, ਕਿਉਂਕਿ ਪੰਜਾਬ ਤੇ ਅੱਜ ਹੜ੍ਹਾਂ ਦਾ ਜਿਹੜੀ ਮਾਰ ਪੈ ਰਹੀ ਆ, ਅਸੀਂ ਦੇਖ ਕੇ ਆ ਸੁਲਤਾਨਪੁਰ ਲੋਹੀਆਂ ਵੱਲ ਬਹੁਤ ਮੰਦਾ ਹਾਲ ਆ। ਜਦੋਂ ਉੱਥੇ ਜਾ ਕੇ ਅਸੀਂ ਪੁੱਛਿਆ, ਉਹ ਕਹਿੰਦੇ ਸਾਨੂੰ ਹਾਲੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, 15-20 ਦਿਨਾਂ ਬਾਅਦ ਜਿਹੜਾ ਆ ਉਹ ਸਾਨੂੰ ਜ਼ਰੂਰਤ ਪੈਣੀ ਆ। ਜਦੋਂ ਮੇਰੀ ਕਾਲ ਹੋਈ ਆ ਸਰਪੰਚ ਸਾਹਿਬ ਦੇ ਨਾਲ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਮਿੱਟੀ ਦੀ ਲੋੜ ਪੈਣੀ ਹੈ। ਔਰ ਅੱਜ ਪਰਸੋਂ ਹੀ ਸੰਗੋਵਾਲ ਆਏ ਸੀਗੇ ਤੇ ਉੱਥੇ ਵੀ ਰਾਸ਼ਨ ਲੈ ਕੇ ਆਏ ਸੀਗੇ, ਜਿਹੜੇ ਸੀਆਂ ਦਾ ਫਰੂਟ ਲੈ ਕੇ ਆਏ ਸੀਗੇ। ਸੋ ਸਾਨੂੰ ਪਤਾ ਲੱਗਾ ਕਿ ਉੱਥੇ ਬਹੁਤ ਢਾਹ ਲੱਗੀ, ਅਸੀਂ ਦੇਖਣ ਵੀ ਆਏ ਆ ਤੇ ਅੱਜ ਆਪਾਂ ਮਿੱਟੀ ਦਾ ਇੱਕ ਟਿੱਪਰ ਲੈ ਕੇ ਆਏ ਆ। ਸੋ ਮੈਂ ਇੰਨੇ ਜੋਗਾ ਹੈ ਤਾਂ ਨਹੀਂ ਹੈਗਾ, ਪਰ ਫਿਰ ਵੀ ਜਿੰਨੇ ਜੋਗੇ ਹੈਗੇ ਆ ਆਪਾਂ ਓਨਾ ਕਰਾਂਗੇ। ਆਪਾਂ ਬੁਰਜ ਟਹਿਲਦਾਸ ਲੰਗਰ ਲੈ ਕੇ ਗਏ ਸੀਗੇ, ਲੰਗਰ ਦੀ ਸੇਵਾ 500-700 ਬੰਦੇ ਦੀ ਕੀਤੀ ਆ। ਸੋ ਇਹ ਸਾਰਾ ਬਾਬਿਆਂ ਦੀ ਧਰਤੀ ਦੇ ਉੱਤੇ ਜਿਹੜਾ ਆਸ਼ੀਰਵਾਦ ਮਿਲਦਾ, ਉਹਦਾ ਸਦਕਾ ਸਾਰਾ ਕੁਝ। ਮੈਂ ਗ੍ਰਾਮ ਪੰਚਾਇਤ ਦਾ ਇੱਥੇ ਦਾ ਤਲਵੰਡੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਮੇਰੇ ਨਾਲ ਖੜੇ ਆ ਸਾਥੀ। ਸੋ ਜਦੋਂ ਵੀ ਸਾਡੀ ਲੋੜ ਹੈਗੀ ਸਮਾਜ ਨੂੰ, ਉਸ ਵੇਲੇ ਆਪਾਂ ਸਮਾਜ ਦੇ ਨਾਲ ਖੜੇ ਆ। ਜਿੱਥੇ ਵੀ ਲੋੜ ਹੈਗੀ, ਜਦੋਂ ਵੀ ਲੋੜ ਹੈਗੀ, ਲੰਗਰ ਦੀ ਲੋੜ ਹੈਗੀ, ਮਿੱਟੀ ਦੀ ਲੋੜ ਹੈਗੀ ਆ, ਉਹ ਸਾਨੂੰ ਦੱਸੋ, ਆਪਾਂ ਲੈ ਕੇ ਪਹੁੰਚਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।